ਤਾਂ ਹੀ ਕਿਹਾ ਜਿਹੜੀ ਸੰਸਾਰ ਦੀ ਸੋਭਾ ਦੀ ਇੱਛਾ ਰੱਖਣੀ ਹੈ ਨਾ, ਇਹ ਤੁਹਾਨੂੰ ਨਾਸ ਕਰ ਦੂਗੀ ਸਾਰੇ ਗੁਣ। ਇਹਦੀ ਦਾਨ ਕਰਨਾ ਵਾਲਾ ਨਹੀਂ, ਸੋਭਾ ਦੀ ਇੱਛਾ ਮਾੜੀ ਹੈ। ਤੇ ਦਾਨ ਜੇ ਕਰੋਗੇ ਤੁਸੀਂ ਮੰਨ ਕੇ ਕਰੋਗੇ ਨਾ ਦਾਨ, ਉਹਦਾ ਗਵਾਨ ਹੋ ਜਾਊਗਾ। ਦਾਨ ਤੁਸੀਂ ਕਰ, ਜਾਂ ਤੁਹਾਡਾ ਕੁਝ ਹੈ ਹੀ ਨਹੀਂ ਤੇ ਦਾਨ ਕਾਹਦਾ? ਮੇਰੇ ਕੋਲ ਆਇਆ ਸੀ ਇਹਦਾ ਪੈਸਾ, ਪਰਮੇਸ਼ਰ ਨੇ ਭੇਜਿਆ ਸੀ ਇਹ ਅੰਨ, ਇਹਨੇ ਆਪਣਾ ਲੈ ਲਿਆ, ਮੇਰੀ ਤਾਂ ਡਿਊਟੀ ਹੈ। ਜੇ ਮੈਂ ਕਹਿਣਾ ਵੀ ਇਹਦਾ ਹੀ ਸੀ ਦਾਣੇ ਨੇ, ਇਹਦੇ ਹੀ ਖਾਣੇ ਸੀ, ਇਹਦੇ ਹੀ ਲਿਖੇ ਹੋਏ ਸੀ, ਮੇਰੇ ਕੋਲ ਪਤਾ ਨਹੀਂ ਕਿਉਂ ਆ ਗਏ, ਮੈਨੂੰ ਆਪ ਨਹੀਂ ਪਤਾ ਕਿਉਂ ਆ ਗਏ, ਮੇਰੇ ਤੇ ਕਿਉਂ ਤੋਂ ਹੈ। ਪਰਮੇਸ਼ਰ ਨੇ ਇਹਦੇ ਪਹੁੰਚਾਉਣਾ ਸੀ, ਮੇਰੇ ਤੇ ਪਹੁੰਚਾਤਾ। ਫਿਰ ਤਾਂ ਨਹੀਂ ਹੰਕਾਰ ਹੁੰਦਾ। ਜੇ ਇਹ ਗੱਲ ਨਹੀਂ ਸਮਝੀ ਫਿਰ ਹੰਕਾਰ ਹੋਊਗਾ ਹੀ ਹੋਊਗਾ, ਚਾਹੇ ਹੌਲੀ ਹੌਲੀ ਹੋ ਜਾਵੇ। ਹਾਂਜੀ।